Hello everyone. Kamustaka guys. Today we cook chapati. Philippine family. She cooking chapati today. You can see. We make small vlog. Small mini vlog. And Kate also today try to eat chapati. So you can see guys. We start ready cooking. want chapati already cook then i show you i make ready round there bowl so let's we slow slow we do hmm? how she make don't say anything boss no hmm? <laughs> okay guys slow slow we make chapati continue video guys dekh rahe ho billi khomri haddi kam she don't want to come inside come bye hati ਉਹ ਡਰਦੀ ਉਹ ਦਿਲ ਹੈ ਨਹੀਂ ਇਹ ਆ ਗਈ ਆ ਗਈ ਵੈਰੀ ਗੁੱਡ ਵੈਰੀ ਗੁੱਡ ਚਲ ਚਲੀ ਮੈਂ ਤੜਾ ਮਾਰਦਾ ਹਾਂ ਗਾਇਸ ਆ ਲਗਾ ਟੇਬਲ ਆਪਣਾ ਤੇ ਹੁਣ ਲਗਾ ਦੇ ਹਾਂ ਸੋ ਆਮ 8 ਫਸ ਉਹ ਗੇਮ ਖੇਡੀ ਜਾਂਦੇ ਉਧਰ ਸਤ ਸ੍ਰੀ ਅਕਾਲ एवरीवन ਬੀ ਚਾਚੂ ਹੂੰ ਸਤ ਸ੍ਰੀ ਅਕਾਲ एवरीवन ਬੀ ਇਵਰ ਟਿਊ ਨੇਮ ਮਾਈ ਨੇਮ ਇਜ਼ ਕਰਮਜੀਤ ਸਿੰਦਾਂਗੇ ਹੂੰ ਦਨੀ ਪ੍ਰੋਪਰ ਸੇ ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੋ ਆ ਗੇਮ ਉੱਤੇ ਧਿਆਨ ਹੈਗਾ ਮੈਂ ਬੰਦ ਕਰ ਦੇਣੀ ਉਹਨਾਂ ਸਾਰਾ ਹੂੰ ਸਤ ਸ੍ਰੀ ਅਕਾਲ ਜੀ हाँ माई नेम इज करमजीत ओके खाइए फिलीपीन ईट पंजाबी फूड दिस वन और लगी है ना ईटिंग टाइम डॉन्ट डिस्टर्बिंग ओके ਰੋਟੀ ਲੱਗੀ ਟੇਬਲ ਤੇ ਆਪਣੇ ਤੇ ਲੱਗੇ ਆ ਖਾਣ ਖਾਤੀ ਵੇਜਵਨ ਤੋਂ ਯੋਗ ਪਕਵਣਾ ਸਾਡੇ ਜੀ ਆਪਰੇਟ ਮਾ ਲਈਏ ਨਾ ਉਤੰਗ ਕਰ ਦਿੰਦੇ ਬਾਅਦ ਚੋ ਕਿਲਾ ਰੋਟੀ ਆਈਏ ਸੰ ਹਾਂ ਯੋ ਵਾਟਰ ਯੂ ਵਾਂਟ ਟੂ ਸਬਜੀ curry curry you want to try curry, curry. Eh? No. No. no you want to try curry no Hi. eating first later play game I'm sorry. no it's okay. it's okay it's okay later you say spicy hmm. you never remember me we cut team on onion it's okay Late ready now it's hmm. okay today she try also first time chapati you bite first ਮੈਂ ਉਹਨੂੰ ਕਿਹਾ ਖੀਰੇ ਕੱਟ ਲਈਏ ਸਲਾਦ ਕੱਟ ਲਈਏ ਨਾਲ ਮਜ਼ਾ ਆ ਜਾਊਗਾ ਤੇ ਪ੍ਰਧਾਨ ਜੀ ਲੱਗ ਗਏ ਨੇ ਆਈ ਜਸਟ ਰਿਕੁਐਸਟ ਓਨਲੀ ਵੀ ਆਈ ਵਾਂਟ ਟੂ ਵਿਦ ਸਲਾਦ ਟੀਮਨ ਵਿਦ ਚਪਾਤੀ ਐਂਡ ਟੀਮਨ ਮਮ ਥੈਂਕ ਯੂ ਮਾਈ ਮਹੌਲ ਸੋ ਲਿਸਨ ਮੀ ਹਮ ਸਿਕਰਟ ਓਨियन ਆਲਸੋ ਸੋ ਗਾਇਸ ਆ ਦੇਖ ਸਕਦੇ ਹੋ ਅੱਜ ਆ ਬਣਾਇਆ ਨੇ ਵਿਚਾਰੀ ਨੇ ਬਹੁਤ ਬਹੁਤ ਧੰਨਵਾਦ ਮਹੌਲ ਤੇਰਾ ਹਮ ਥੈਂਕ ਯੂ ਮਹੌਲ ਖੁਚ ਪਤੀ ਅੰਤਿਮ ਯੈਸ ਪੂਰਾ ਪੰਜਾਬੀ ਸਟਾਈਲ ਹੋਣਿਆ ਹਮ ਲੈਸਨ ਨੋ ਟੂ ਮੱਚ ਕਦੇ ਕਦੇ ਇਹ ਜਿਆਦਾ ਪਤੰਦੀ ਨੂੰ ਹਮ ਲੈਮਨ ਆਲਸੋ ਹਮ ਅੱਜ ਜੋ ਇਸਲਾਦ ਨਾਲ ਰੋਟੀ ਮਜ਼ਾ ਖਾ ਨੋ ਬੱਲੇ ਤੇਰਾ ਵਾਹ ਬਈ ਨਹੀਂ ਹਮ ਪੂਰਾ ਪੰਜਾਬੀ ਮੋਗਲ ਹੋ ਗਿਆ ਘਰ ਚ ਅਜੇ ਤੇ ਦੇ ਦੇ ਨਾ ਨਹੀਂ ਖਾਣਾਗਾ ਕਿਉਂ ਕਿ ਇਹਨੂੰ ਹੋਰ ਤਰ੍ਹਾਂ ਲੱਗਦਾ ਹੂੰ ਆ ਜਾ ਵੀ ਸੋਣਾ ਆਹ ਚਪਾਤੀ ਹੂੰ ਟ੍ਰਾਈ ਟੂ ਈਟ ਇਟਸ ਫਸਟ ਟਾਈਮ ਚਪਾਤੀ ਈਟ ਨਾਊ ਯੂ ਹੈਵ ਟੂ ਈਟ ਲਰਨ ਦਿਸ ਵਨ ਥੈਂਕ ਯੂ ਥੈਂਕ ਯੂ ਥੈਂਕ ਯੂ ਹੂੰ ਬਏ ਨਿੱਤ ਨਾ ਯੂਟਿਊਬਰ ਜੀ ਗਾਇਸ ਨਾ ਰੋਟੀ ਹਾਂ ਲੱਗਿਆ ਥੈਂਕ ਯੂ ਸੋ ਮੱਚ ਉਧਰ ਵੀ ਲੱਗਾ ਹੋਇਆ ਨੰਨਾ ਗੇਮ ਖੇਡ ਹੀ ਜਾਂਦੇ ਆ ਤੇ ਨੰਨਾ ਰੋਟੀ ਇਹ ਚਪਾਤੀ ਫਸ ਆ ਲੋਬਾਟ ਲੋਬਾਟ ਇਹ ਚਪਾਤੀ ਫਸ ਹੂੰ ਇਹਨੇ ਦ ਰੋਟੀ ਖਾਣੀ ਜਿ ਨੂੰ ਲੱਗਦਾ ਇਹ ਬੰਦ ਹੋ ਗਈ ਬੰਗੀ ਹਿਸਾਬ ਤਾਂ ਕਰਦਿੰਗੇ ਬਾਅਦ ਵਿੱਚ ਦੇਖਦੇ ਆ ਚਲ ਪੀ ਚਲ ਪੀ ਚਲ ਪੀ ਈਟ ਫਸ ਈਟ ਫਸ ਥੈਂਕ ਯੂ ਗਾਇਸ ਸੋ ਮੱਚ ਲਾਈਕ ਕਮੈਂਟ ਸ਼ੇਅਰ ਥੈਂਕ ਯੂ ਸੋ ਮੱਚ 还得掰。Healthy,